ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਜਾਨਵਰ ਪੰਛੀ ਲੋਟ ਹੈ। ਸੋ ਅੱਜ ਆਏ ਸੀ ਬਾਈ ਉਸਤਾਦ ਕੋਲੇ। ਬਾਈ ਦਾ ਪਿੰਡ ਪੈਂਦਾ ਫਰੀਦਕੋਟ ਕੋਲੇ ਦੁਆਰਿਆਣਾ, ਕਿੰਦੂ ਦੁਆਰਿਆਣਾ, ਨਾਂ ਤਾਂ ਤੁਸੀਂ ਸੁਣਿਆ ਹੀ ਹੋਊਗਾ। ਤੇ ਅੱਜ ਮਹਾਂ ਬਾਈ ਦੇ ਕਬੂਤਰਾਂ ਦਾ ਵੀ ਦਰਸ਼ਨ ਕਰਾ ਦਈਏ। ਤੇ ਆਹ ਬੈਠੇ ਆ ਬਾਈ, ਸਾਰਾ ਬਲੱਡ ਹੀ ਆ ਬਾਈ ਕੋਲੇ। ਆਹ ਹਰੀਆਂ ਅੱਖਾਂ ਵਾਲੇ ਪੁੰਨੂ ਵਾਲਿਆਂ ਚੋਂ ਨਾ ਬਾਈ ਇਹ।
ਪੰਨੂ।
ਤੇ ਆਹ ਬਾਈ ਦਾ ਪੁਰਾਣਾ ਬਲੱਡ ਹੀ ਚਿੱਟੀਆਂ ਅੱਖਾਂ ਵਾਲਾ, ਇਹ 15 ਸਾਲ ਵਾਲਾ kabutar ਸੀ ਉਹਦਾ ਨਾ ਬੱਚਾ ਇਹ।
ਉਹਨਾਂ ਚੋਂ ਹਾਂ, 26 ਸਾਲ ਉਮਰ ਹੋ ਗਈ।
ਇਹਦੀ ਵੀ ਤੁਸੀਂ ਵੀਡੀਓ ਦੇਖੀ ਹੋਊਗੀ ਪਹਿਲਾਂ ਆਪਣੇ ਚੈਨਲ ਤੇ, ਸਾਰਿਆਂ ਨਾਲੋਂ ਪਹਿਲੀ ਪਹਿਲੀ ਵੀਡੀਓ ਆਈ ਸੀ ਇਹਦੇ ਪਿਓ ਦੀ ਹੋਈ, ਜੀਤ ਅੰਕਲ ਨੂੰ ਗਿਫਟ ਕੀਤਾ ਸੀ। ਆਹਾ ਇਹ ਵੀ ਇਹਨਾਂ ਚੋਂ ਹੈ ਚਿੱਟੀਆਂ ਦਾ?
ਇਹ ਉਹ ਜਿਹੜੇ ਆ ਰਾਜੇ ਦੇ ਪਿੰਡ ਜਿੱਤੇ ਸੀ।
ਹਾਂ,
ਸਮਸਤਪੁਰ ਵਾਲੇ ਇਕੱਲੇ ਦੇ, ਉਹਦਾ ਭਾਈ ਆ।
ਠੀਕ ਹੈ। ਤੇ ਆਹ ਮਿੱਤਰੋ ਖੱਟੀਆਂ ਦਾ kabutar ਹੈ ਤੇ ਕਮੜਲੀ ਕਬੂਤਰੀ ਹੈ। ਇਹ ਬਾਈ ਕਿੰਨਾ ਚੋਂ ਹੈ?
ਕਬੂਤਰ ਹੀ ਆ ਦੋਨੇ।
ਕਬੂਤਰੀ ਨੇ ਦੋਹੇ?
ਹਾਂ, ਇੱਕ ਦਾ ਫੌਜੀ ਦਾ ਝਾੜੀ ਵਾਲਿਆਂ ਦਾ, ਇੱਕ ਰਾਜੇ ਨਾਲੇ ਕਬੂਤਰਾਂ ਦਾ।
ਠੀਕ ਹੈ। ਆ ਬੈਠੇ ਇਹ ਵੀ ਪੁੰਨੂ ਵਾਲਿਆਂ ਚੋਂ ਨਾ ਲਾਲ ਸਿਰਾ।
ਹਾਂ, ਇਹ ਪੁੰਨੂ ਵਾਲੇ।
ਤੇ ਆ ਬੈਠੇ ਆਪਣੇ ਚੀਨੇ ਬਾਈ, ਆਪਣੇ ਕੋਲੇ ਵੀ ਦੇਖਿਆ ਹੋਊਗਾ ਤੁਸੀਂ ਇਹਨਾਂ ਚੋਂ ਹੀ। ਹਾਂ ਚੀਨਾ ਆ ਵੀ ਚੀਨਿਆਂ ਚੋਂ ਆ, ਚਿੱਟੀਆਂ ਦੇ ਚੀਨਿਆਂ ਚੋਂ ਨਾ। ਤੇ ਆ ਬਿੰਦਰ ਵਾਲਿਆਂ ਚੋਂ ਆਹ
ਮਿੱਕੀ ਵਾਲੇ ਕਬੂਤਰ
ਮਿੱਕੀ ਵਾਲੇ।
ਆ, ਕਾਕੇ ਦੇ ਵਾਲੇ,
ਤੇ ਆਹ ਇਹ ਤਾਂ ਮੀਰਾ ਵੀ ਆ ਕਾਕੇ ਵਾਲੇ, ਮੀਰਾ ਅੱਬਾ ਜੀ ਬਣੇ ਸੀ ਕਾਕੇ ਬਾਈ ਵਾਲੇ ਵੀ।
ਕਾਕੇ ਵਾਲੇ ਕਬੂਤਰ। ਨਹੀਂ, ਇੰਨਾ ਨਹੀਂ ਪਤਾ, ਆਪਣੇ ਕੋਲ ਕਾਕੇ ਵਾਲਾ ਕਹਿ ਸਕਦੇ ਆਪਾਂ।
ਆ ਵੀ ਬਾਈ ਵਾਲੇ ਪੁਰਾਣੇ
ਇਹ ਫੌਜੀ ਦਾ ਵੱਡਾ kabutar ਝਾੜੀ ਵਾਲਿਆਂ ਦਾ।
ਹੈ, ਪੁੰਨੂ ਵਾਲਿਆਂ ਚੋਂ ਹੀ ਆ ਇਹ।
ਹਾਂ, ਪੁੰਨੂ ਵਾਲੇ।
ਸ਼ਾਹ ਖੇ ਮੋਜੇ ਆਹਾ।
ਇਹ ਜਿਹੜੇ ਜੀਤ ਅੰਕਲ ਕੋਲ ਨੇ ਆਪਣੇ ਬਾਹਲੇ ਵੱਡੇ ਸ਼ਰੀਫ ਵਾਲੇ kabutar, ਉਹ kabutar, ਇਹ ਵੱਡਾ kabutar ਜੀਤ ਅੰਕਲ ਨੇ ਬੱਚੇ ਕਢਾਏ ਵਾਪਸ ਕਰਤਾ ਨਾ ਆਪਾਂ ਨੂੰ।
ਹਾਂ ਠੀਕ ਹੈ। ਇਹ ਸ਼ਾਇਦ ਉਹੀ ਨਹੀਂ ਹੈਗਾ ਜਦੋਂ ਮੈਂ ਆਇਆ ਸੀ ਤੁਹਾਡੇ ਕੋਲੇ ਉਦੋਂ ਦਿੱਤੇ ਸੀ ਆਪਾਂ।
ਹਾਂ ਹਾਂ, ਉਹੀ।
ਆਹਾ ਇਹ ਆਪਣੇ ਵਾਲੇ ਚੋਂ ਇਹ ਵੀ।
ਇਹ ਸਾਡੇ ਪਿੰਡ ਵਾਲਾ ਲੱਖਾ ਦੁਆਰੇ ਨੇ ਤੋਂ ਉਹਨੇ ਦਿੱਤੇ ਬੱਚੇ ਕਢਾਉਣ ਨੂੰ।
ਹੂੰ ਤੇ ਉਹ ਖੱਟੀਆ ਦਾ ਆਪਣਾ ਪੁਰਾਣਾ kabutar ਹੈ ਹਨਾ।
ਹਾਂ, ਉਹ ਪੁਰਾਣਾ।
ਹਾਂ ਬਾਈ ਪੁੰਨੂ ਵਾਲੇ ਹਰੀਆਂ ਅੱਖਾਂ ਵਾਲੇ ਬਾਈ ਕੋਲੇ ਕਈ ਨੇ ਇਹ।
ਆ ਗਿਆ ਮੀਰਾ ਆ ਬੱਚੇ ਲੱਗੇ।
ਆਹ ਦੇਖੋ ਬਾਈ, ਇਸੇ ਦੀ ਭੈਣੀ ਗਈ ਆ ਹੁਣ ਮੇਰੇ ਕੋਲੇ, ਇਹਨਾਂ ਚੋਂ ਹੀ ਆ ਉਹ।
ਉਹ ਤੇਰੇ ਕੋਲ ਕਾਕਲ ਹੀ ਗਈ।
ਤੇ ਆਹ ਕਾਲ ਲਾਲ ਸਿਰਾ।
ਇਹ ਸਾਡੇ ਪਿੰਡ ਵਾਲੇ ਲੱਖੇ ਦੇ ਬਹੁਤ ਚੰਗਾ kabutar, ਬੱਚੇ ਬਹੁਤ ਉੱਡੇ ਆਪਣੇ ਕੋਲ ਇਹਦੇ।
ਠੀਕ ਆ। ਆਜੋ ਮਿੱਤਰੋ, ਦੂਜੇ ਪਾਸੇ ਵੀ ਨੇ ਚਾਰ ਖੁੱਡੇ ਨੇ, ਦਿਖਾਉਣੇ ਆ ਤੁਹਾਨੂੰ। ਲੈ ਮਿੱਤਰੋ, ਆਹ kabutar ਦੇਖੋ ਬਾਈ, ਕਾਕੇ ਵਾਲਿਆਂ ਚੋਂ ਆ, ਇਹ ਡੱਬਾ ਹੈ। ਤੇ ਬਾਈ ਦੱਸਦੇ ਨੇ ਵੀ ਇਹਦੀ ਨਾ ਡਾਰ ਘਰੇ ਵੀ ਨਹੀਂ ਪੂਰੀ ਹੁੰਦੀ, ਹਿਸਾਬ ਲਾ ਲਓ।
ਫੌਜੀ ਦੇ ਵੱਡੇ kabutar ਇਹ ਮੋਟੂ ਬਣੇ ਸੀ, ਉਹਨਾਂ ਦਾ ਸਾਵਾਂ ਪੁੱਤ ਆ ਫੌਜੀ ਝਾੜੀ ਵਾਲਾ।
ਹਾਂ, ਤੇ ਅੱਖ 'ਚ ਥੋੜ੍ਹਾ ਜਿਹਾ ਟੀਰ ਹੈ ਤੇ ਉੱਤੋਂ ਫਿੱਕਾ ਨੀਲਾ ਜਿਹਾ ਸੁਰਮੇ ਰੰਗਾ ਜਿਹਾ ਬਾਈ, ਤੇ ਸੋਹਣਾ ਵੀ ਇੰਨਾ ਹੈ, ਤੇ ਇਹਦੀ ਡਾਰ ਵੀ ਬਾਈ ਕਹਿੰਦਾ ਇੰਨੀ ਹੈ ਵੀ ਘਰੇ ਪੂਰੀ ਨਹੀਂ ਹੁੰਦੀ, ਦਿਨ ਨਹੀਂ ਇਹਨਾਂ ਵਾਸਤੇ ਪੂਰਾ ਬਣਦਾ, ਹਿਸਾਬ ਲਾ ਲਓ।
ਹਾਂ ਵੀ
ਤੇ ਆਹ ਕਾਲ ਸਿਰੇ, ਤੇ ਆਹ ਬੈਠਾ ਰੋਂਦੀ ਅੱਖ ਵਾਲਾ, ਇਹ ਬਹੁਤ ਚਿਰ ਦਾ ਆਪਣਾ ਰੋਂਦੀ ਅੱਖ ਵਾਲਾ ਇਹ, ਤੁਸੀਂ ਐਂ ਹਿਸਾਬ ਲਾ ਲਓ ਮੈਂ 5 ਸਾਲਾਂ ਬਾਅਦ ਆਇਆ
ਯਾਰ ਲਿਆ ਲਿਆ।
ਤੇ ਉਹਨਾਂ 'ਚ ਹੀ ਆ। ਤੇ ਆਹ ਖੱਟੀਆਂ ਦਾ ਕਿਹੜਿਆਂ 'ਚੋਂ ਆ ਬਾਈ? ਆਹ ਡੱਬੀ ਨੋਕ ਦਾ।
ਇਹ ਤਾਂ ਮੁੱਲ ਲਿਆ ਸੀ ਆਪਾਂ।
ਆਹ ਦੇਖੋ ਮਿੱਤਰੋ ਸ਼ਾਹ ਅੱਖੀ, ਤੇ ਬਾਈ ਦੇ ਨੇ ਵੱਡੇ ਜੋੜੇ। ਆਹ ਬੈਠੇ ਕਮਾਂਡਲਾ।
ਉਹ ਹੈਪੀ ਨੇ ਭੇਜਿਆ ਸੀ ਬਾਬਾ ਫਤਿਹ ਜਲਾਲ ਉਤਲੀ ਕੂਦਲੀ।
ਹਾਂ, ਆਹ
ਹਾਂ
ਠੀਕ ਆ, ਚੀਜ਼ ਦੇਖੋ ਤੁਸੀਂ। ਤੇ ਆਹ kabutar ਦੇਖੋ ਖੱਟੀਆਂ ਵਾਲਾ, ਤੇ ਆਹ ਆਪਣੇ ਵਾਲੇ ਚ ਚੀਨਿਆਂ 'ਚ ਆ ਗਿਆ ਨਾ।
ਨਹੀਂ, ਫੌਜੀ ਵਾਲੇ ਹੱਬੇ ਆ, ਫੌਜੀ ਝਾੜੀ ਵਾਲਾ ਉਹਦੇ ਹੱਬੇ ਆ।
ਹਾਂ ਠੀਕ ਆ, ਇਹ ਵੀ ਬੱਚੇ ਗੱਡੀ ਬੈਠੀ ਆ। ਆਹ ਫਿਰਦਾ ਦੇਖੋ ਬਈ ਡੱਬਾ। ਇਹਦੇ ਨਾਲ ਆਹੀ ਕਬੂਤਰੀ ਲੱਗੀ ਆ ਵੀ ਲਾਲ ਸਹੀ ਚਿੱਟੀਆਂ ਦੀ।
ਹਾਂ ਨਾਲ
ਤੇ ਆਹ ਦੇਖੋ ਖੱਟੀਆਂ ਦਾ ਕਾਲ ਪੁੱਛਾ, ਇਹ ਕਿਹੜਿਆਂ ਚੋਂ ਬਈ?
ਇਹ ਫੌਜੀ ਦੀ ਵੱਡੀ ਮੋਟੂਆਂ ਚੋਂ, ਇਹਨਾਂ ਚੋਂ ਹੀ ਆ, ਕਹਿਣ ਤੋਂ ਬਾਅਦ ਜਿਹੜੇ ਮੋਟੂ ਆ ਇਹਨਾਂ ਤੋਂ ਹੀ ਆ।
ਹਾਂ ਹਾਂ ਠੀਕ ਆ। ਤੇ ਆ ਬੈਠੀ ਆ ਕਾਕੇ ਵਾਲਿਆਂ ਚੋਂ,
ਜੂੜੀ ਵਾਲੇ।
ਜੂੜੀ ਵਾਲੇ ਹੈ ਤਾਂ ਮੀਰਾ ਵੀ ਨੇ ਇਹ, ਹਨਾ।
ਇਹਦੇ ਨਾਲ kabutar ਉਹ ਲੱਗਾ ਜਾਮਣੀ ਮੋਢਿਆਂ ਵਾਲਾ।
ਆ ਬੈਠਾ ਮਿੱਤਰੋ, ਇਹ ਕਮਾਂਡਲਾ ਹੈ ਖੱਟੀ ਗਾਲੀ ਦਾ। ਤੇ ਆਹ ਨੇ ਮਿੱਤਰੋ ਬਾਈ ਹੋਰਾਂ ਨੇ ਕਈ ਵੱਡੇ kabutar ਕਬੂਤਰੀਆਂ ਤੋੜ ਰੱਖੇ ਨੇ। ਆ ਬਿੰਦਰ ਵਾਲਿਆਂ ਚੋਂ ਪਿਓਰ ਗੂੜਾ ਰੱਤਾ, ਥੋੜਾ ਜਿਹਾ ਬਲਰ ਕਰਦਾ।
ਆਹ ਰੱਤੀ ਕਿਹੜਿਆਂ ਚੋਂ ਬਈ?
ਇਹ
ਆਹ ਸਾਹਮਣੇ ਬੈਠੀ ਆ ਪਟਿਆਂ ਵਾਲੀ, ਆਹ ਹਰੀਆਂ ਅੱਖਾਂ ਵਾਲੇ ਦੇ ਪਿੱਛੇ, ਆਹ ਹਰੀਆਂ ਅੱਖਾਂ ਵਾਲੀ ਕਬੂਤਰੀ ਆ kabutar ਆ
ਕਬੂਤਰੀ ਹੈ।
ਜਿਹੜੇ ਇਹਦੇ ਮਗਰ ਬੈਠੀ ਆ?
ਹਾਂ ਹਾਂ, ਤੇ ਰਾਜਨ ਵਾਲੇ ਕਬੂਤਰਾਂ ਦੀ ਹੈ।
ਠੀਕ ਆ। ਤੇ ਆਹ ਚੀਨੇ ਨੇ ਆਪਣੇ ਵਾਲੇ ਕਾਲੇ ਚੀਨੇ।
ਹਾਂ, ਆ ਜਿਹੜੇ ਇਹਦੇ ਸਿਰ ਤੇ ਰੰਗ ਲੱਗਾ, ਇਹ ਬੱਬੇ ਫਰੀਦਕੋਟ ਤੋਂ ਆਏ ਸੀ kabutar, ਇਹਦੇ ਬੱਚੇ ਬਹੁਤ ਉੱਡੇ ਆਪਣੇ ਕੋਲ।
ਉਹਦੇ ਆਹਾ ਇਹਦਾ ਆਪਣੇ ਕੋਲ ਬਹੁਤ ਪੁਰਾਣਾ ਹੈ।
ਨਹੀਂ, ਉਹ ਆਹ ਰੰਗਾ ਸਰ। ਹਾਂ ਹਾਂ, ਬਹੁਤ ਪੁਰਾਣਾ। ਆਹ ਵੱਡਾ ਆਪਣਾ ਲਾਲ ਚੀਨਾ ਹੀ ਫਿਰਦਾ ਇਹਦੇ ਨਾਲ।
ਆਹ ਫਿਰਦਾ। ਇਹ ਹੁਣ ਬੁੱਤ ਪਾਉਂਦਾ ਕਿ ਹਟ ਗਿਆ?
ਬਹੁਤ ਨਹੀਂ ਪਾਉਂਦਾ ਇਹ, ਰੁਕ ਗਿਆ।
ਬਹੁਤ ਚੰਗਾ kabutar ਸੀ ਬਈ, ਇਹਦੇ ਬਹੁਤ ਉੱਡੇ ਬੱਚੇ। ਤੇ ਉਹ ਪਿੱਛੇ ਬੈਠਾ ਡੱਬੀ ਕਾਕੇ ਵਾਲਿਆਂ ਚੋਂ, ਜਮਾਂ ਪਿਓਰ ਡੱਬੇ ਨੇ।
ਡੱਬੀ ਕਾਕੇ ਵਾਲੇ kabutar.
ਆਹ ਚਿੱਟੀਆਂ ਵਾਲੇ, ਆਹ ਚੀਨਾ ਆਪਣੇ ਵਾਲਿਆਂ ਚੋਂ ਹੈ,
ਇਹ ਫੌਜੀ ਦਾ ਵੱਡਾ kabutar ਪੁੰਨੂ ਵਾਲਾ ਹੈ।
ਪੁੰਨੂ ਵਾਲਿਆਂ ਚੋਂ। ਆਹ ਦੇਖੋ ਬਈ, ਆਹ ਰੱਤੀ ਵੀ ਹੁਣ ਲਿਆਂਦੀ ਚੱਕ ਕੇ।
ਇਹ ਵੀ ਫੌਜੀ ਦੀ, ਇਹਦੇ ਬਹੁਤ ਇਹ ਲੰਡੀ ਕੇ ਵੱਜਦੇ ਆ ਫੌਜੀ ਕੋਲੇ, ਇਹਦੇ ਬਹੁਤ ਉੱਡੇ ਉਹਨਾਂ ਕੋਲੇ।
ਹਾਂ, ਇਹ ਦੋਵੇਂ ਦੋ ਭੈਣਾਂ ਹੀ ਲਿਆਏ ਚੱਕ ਕੇ
ਉਹ ਰਾਜਨ ਵਾਲਿਆਂ ਚੋਂ।
ਰੱਤੀ।
ਹਾਂ, ਇਹ ਹੈ ਦੋਨੇ ਫੌਜੀ ਦੀ।
ਠੀਕ ਹੈ। ਆਹ ਬੈਠੀ ਬਈ ਟੀਰੀ। ਆਹ ਹਰੀਆਂ ਅੱਖਾਂ ਵਾਲੀ ਕਬੂਤਰੀ ਹੈ, ਆਹ ਹਰੀਆਂ ਅੱਖਾਂ ਵਾਲੀ ਕਬੂਤਰੀ। ਆਹ ਲਾਲ ਚੀਨੀ ਕਿਹੜਿਆਂ ਚੋਂ ਬਈ?
ਮਿੱਕੀ ਵਾਲੇ ਕਬੂਤਰਾਂ ਦੀ।
ਅੱਛਾ, ਉਹਦੀ ਪੱਠੀ ਹੈ ਇਹ?
ਉਹਦੀ ਭੈਣ ਹੀ ਆ।
ਠੀਕ ਹੈ।
ਇਹਦੀ ਮਾਂ ਲੱਖੇ ਤੋਂ ਸੀ ਦੁਆਰਿਆਂ ਨੇ ਤੋਂ, ਤੇ ਪਿਓ ਆਏ ਲੱਖੇ ਲੀਕਾਂ ਵਾਲੇ ਤੋਂ, ਉਹਨਾਂ ਤੋਂ ਬਣੇ ਇਹ।
ਹਾਂ, ਠੀਕ ਹੈ।
ਚੰਗੇ ਬਹੁਤਾ ਜਾਂਦੇ ਸੀ।
ਆਹ ਮੋਜਾ ਬਈ, ਥੋੜਾ ਡਰ, ਥੋੜਾ ਡਰਨ ਲੱਗ ਜਾਂਦੇ ਆਹ ਚੀਨੇ ਖੱਟੀਆਂ ਦਾ। ਉਹ ਜੀ ਨੇ।
ਇਹਦੀ ਬੰਦੂਕ ਵਾਲੀ ਕਬੂਤਰੀ ਸੀ ਉਹਦੇ।
ਠੀਕ ਹੈ। ਆ ਜੀ ਦਾ ਆਪਣੇ ਵਾਲੇ ਦਾ ਉਹਦਾ?
ਨਹੀਂ, ਇਹ ਪੁਰਲੀ ਸੀ, ਇਹ ਹਰਮਨ ਆਪਣੇ ਇੱਥੇ ਬੰਦਾ ਤਾਂ ਉਹਦੇ ਕੋਲ ਕਬੂਤਰ, ਉਹਦੇ ਦੋ ਪੱਠੀਆਂ ਇਹਦੇ ਦੋ ਆਹ ਚਿੱਟੀਆਂ ਦੇ ਤੇ ਖੱਟੀਆਂ ਦੇ ਬੱਚੇ ਹੋਏ।
ਠੀਕ ਹੈ। ਆਹ ਦੇਖ ਲਓ ਬਈ, ਦਾ ਸੈਟਅਪ ਕੀਤਾ ਬਾਈ ਨੇ ਪੂਰੇ ਟੌਪ ਦਾ।
ਆਹ ਗੱਲ ਇੱਕ ਜਿਹੜੀ ਹਰਮਨ ਤੋਂ ਆਈ ਆਹ ਵਿਚਾਲੇ ਬੈਠੀ
ਆਹ ਬੈਠੀ ਬਈ ਖੱਟੀਆਂ ਦੀ ਦੇਖੋ।
ਇੱਥੇ, ਇਹ ਵੀ ਹਰਮਨ ਤੋਂ ਹੀ ਸੀ, ਉਹਦਾ ਡੰਡੇ ਵਾਲਾ kabutar ਸੀ ਉਹਦੀ।
ਹਾਂ, ਇਹਦੀ ਧੌਣ ਦੇਖੋ ਬਈ, ਜਿਹੜੇ kabutar ਜਿਹੇ ਹੁੰਦੇ ਆ ਸੱਪ ਜਿਹੇ ਵਾਲੇ।
ਇਹ ਤੇ ਆਹ ਦੋ ਬੈਠੀਆਂ, ਆਹ ਦੋ, ਇਹ ਤਿੰਨੇ ਭੈਣਾਂ।
ਹਾਂ, ਆ ਬਚਾ ਚਿੱਟੀਆਂ ਦੀਆਂ।
ਹਾਂ, ਉਹ ਇਹ ਚਿੱਟੀਆਂ ਦੇ ਤੇ ਇੱਕ kabutar ਪਰਲੇ ਬੈਠੇ।
ਠੀਕ ਹੈ। ਇਹ ਚਿੱਟੀਆਂ ਦੇ ਨੇ। ਠੀਕ ਹੈ। ਤੇ ਲੈ ਮਿੱਤਰੋ, ਆਹ ਸੀ ਬਾਈ ਵਾਲੇ kabutar, ਤੇ ਕਿਵੇਂ ਲੱਗੇ ਕਮੈਂਟਾਂ 'ਚ ਜ਼ਰੂਰ ਦੱਸਿਓ। ਠੀਕ ਹੈ, ਤੇ ਵੀਡੀਓ ਨੂੰ ਵੱਧ ਸ਼ੇਅਰ ਕਰਿਓ। ਆਹ ਚੀਜ਼ ਆਪਣੇ ਵਾਲੇ ਚੋਂ ਹੈ? ਹਾਂ।
ਆਹ kabutar ਸੀ ਬਾਈ ਮੁੱਢ, ਹੁਣ ਤਾਂ ਚਲੋ ਬੁੱਤ ਪਾਉਣੋਂ ਤਾਂ ਹਟ ਗਿਆ ਇਹ, ਠੀਕ ਆ ਬਾਈ ਹੁਣਾਂ ਦਾ। ਤੇ ਇਹਦੀ ਅੱਖ ਦੇਖ ਲਓ ਤੁਸੀਂ। ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ? ਹੋ ਗਿਆ?
ਹੋ ਗਿਆ 26 ਸਾਲ ਦਾ ਮੇਰਾ। ਪਹਿਲਾਂ ਦਾਦੇ ਕੋਲੇ, ਦਾਦੇ ਤੋਂ ਡੈਡੀ ਕੋਲੇ, ਡੈਡੀ ਤੋਂ ਗਾਮੇ ਕੋਲੇ।
ਠੀਕ ਹੈ।
ਤੀਜੀ ਪੀੜ੍ਹੀ ਜਾ ਰਿਹਾ।
ਠੀਕ ਹੈ।
ਇਹ ਵੀ ਹਰਮਨ ਦਾ ਡੰਡਾ kabutar ਪੱਠਾ।
kabutar ਦੇਖੋ ਬਾਈ।
ਉਹ ਡੰਡਾ kabutar ਤਿੰਨ ਬਾਈਆਂ ਤੇ ਉਹ ਦਿੱਤੇ ਆਪਾਂ ਨੂੰ ਬੱਚੇ ਕਢਾਉਣ।
ਠੀਕ ਹੈ।
ਇਹ ਲੱਗਾ ਬੱਚੇ ਦੇ।
ਠੀਕ ਹੈ।
ਆਹ ਵੱਡੇ ਲਾਲ ਸਿੰਘ ਦਾ ਪੋਤਾ ਆ ਗਿਆ।
ਆ ਬਾਈ ਵੱਡੇ ਲਾਲ ਸਿੰਘ ਦਾ ਪੋਤਾ। ਇਹਦੀ ਅੱਖ ਦੇਖੋ, ਅੱਖ ਬਣਾਉਂਦਾ ਇਹ ਵੀ ਹੋਈ ਜਾਊਗਾ ਹਨਾ। ਦੇਖੋ ਕਿੰਨਾ ਚੰਗਾ। ਬਾਕੀ ਕਮੈਂਟਾਂ 'ਚ ਦੱਸ ਦਿਓ ਤੁਸੀਂ, ਕੱਟ ਦੇ ਲਓ। ਇਹ ਬੜੇ ਕੱਦ ਦੀ ਸੀ ਸਾਰੇ ਹਨਾ।
ਹਾਂ।